ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਸ਼੍ਰੀ ਗੁਰੂਕਲਾ ਮੰਚ ਰਜਿਸਟਰਡ ਨਕੋਦਰ ਵੱਲੋਂ ਸ਼੍ਰੀ ਰਾਮਲੀਲਾ ਰਾਤਰੀ ਦਾ ਸ਼ੁਭ ਮੰਚਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 4 ਅਕਤੂਬਰ 2024 ਤੋਂ ਲੈ ਕੇ 13 ਅਕਤੂਬਰ 2024 ਤੱਕ ਸ਼੍ਰੀ ਦੇਵੀ ਤਲਾਬ ਮੰਦਰ ਜੰਜ ਘਰ ਨਕੋਦਰ ਵਿਖੇ ਰਾਤ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਇਸ ਦਾ ਮੰਚਨ ਕੀਤਾ ਜਾਏਗਾ, ਜੋ ਕਿ ਸ਼੍ਰੀ ਰਾਮਲੀਲਾ ਰਾਤਰੀ ਦਾ ਇਨਵੀਟੇਸ਼ਨ ਕਾਰਡ ਅੱਜ ਉਸ ਦਾ ਆਗਾਜ਼ ਕਰਦੇ ਹੋਏ ਇਸ ਇਨਵੀਟੇਸ਼ਨ ਕਾਰਡ ਨੂੰ ਸ਼੍ਰੀ ਮੁਨੀਸ਼ ਧੀਰ, ਜ਼ਿਲ੍ਹਾ ਜਲੰਧਰ ਅਧਿਅਕਸ਼ ਦਿਹਾਤੀ ਦੱਖਣ ਅਤੇ ਸਟੇਟ ਸਪੋਕਸਮੈਨ ਵੱਲੋਂ ਸ਼੍ਰੀ ਗੁਰੂਕਲਾ ਮੰਚ ਦੇ ਸਮੂਹ ਮੈਂਬਰਾਂ ਅਤੇ ਇਸ ਵਿੱਚ ਭਾਗ ਲੈ ਰਹੇ ਛੋਟੇ-ਛੋਟੇ ਕਲਾਕਾਰਾਂ ਦੇ ਵਿੱਚ ਇਸ ਕਾਰਡ ਨੂੰ ਰਿਲੀਜ਼ ਕੀਤਾ ਗਿਆ। ਆਜੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਜੈ ਸ਼੍ਰੀ ਰਾਮ। ਸ਼੍ਰੀ ਗੁਰੂਕਲਾ ਮੰਚ ਵੱਲੋਂ ਲਗਾਤਾਰ 34ਵੇਂ ਸਾਲ 'ਚ ਅਸੀਂ ਪ੍ਰਵੇਸ਼ ਕਰ ਰਹੇ ਹਾਂ। ਪ੍ਰਭੂ ਦੀ ਲੀਲਾ ਦਾ ਰਾਤਰੀ ਦੇ ਵਿੱਚ ਅਸੀਂ ਮੰਚਨ ਕਰਦੇ ਹਾਂ ਪਿਛਲੇ ਲਗਾਤਾਰ 34 ਸਾਲ ਤੋਂ। ਬਹੁਤ ਅਸੀਂ ਆਭਾਰੀ ਹਾਂ ਨਕੋਦਰ ਨਿਵਾਸੀਆਂ ਦੇ, ਆਪਣੇ ਸਾਥੀਆਂ ਦੇ, ਆਪਣੀ ਕਮੇਟੀ ਦੇ, ਛੋਟੇ ਛੋਟੇ ਬੱਚੇ ਕਲਾਕਾਰਾਂ ਦੇ ਅਤੇ ਸਾਰੇ ਹੀ ਸਹਿਯੋਗੀਆਂ ਦੇ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਕਿ ਅਸੀਂ ਲਗਾਤਾਰ ਇੱਥੇ 34ਵੇਂ ਸਾਲ ਦੇ ਵਿੱਚ ਪਹੁੰਚ ਗਏ ਹਾਂ। ਜੇ ਪਰਮਾਤਮਾ ਦਾ ਹੁਕਮ ਹੋਇਆ, ਪ੍ਰਭੂ ਦੀ ਇੱਛਾ ਹੋਈ ਤੇ ਲਗਾਤਾਰ ਸਾਲਮ ਸਾਲ ਇੱਦਾਂ ਹੀ ਪ੍ਰਭੂ ਦੀ ਲੀਲਾ ਚੱਲਦੀ ਰਹੇਗੀ। ਮੈਂ ਨਹੀਂ ਆਊਂਗਾ, ਮੇਰੇ ਸਾਥੀ ਹੋਰ ਆਉਣਗੇ। ਇਹ ਪ੍ਰਭੂ ਦੀ ਲੀਲਾ ਯੁਗਾਂ ਯੁਗਾਂਤਰਾਂ ਤੋਂ ਇੱਦਾਂ ਹੀ ਚੱਲਦੀ ਆਈ ਆ ਅਤੇ ਚੱਲਦੀ ਰਹੇਗੀ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਹੈ ਜੀ ਸਾਰਾ?
ਇਹ ਢਿੰਗਰਾ ਸਾਹਿਬ, ਅਸੀਂ ਇਹਨੂੰ 3 ਅਕਤੂਬਰ ਨੂੰ ਸਾਡੇ ਪ੍ਰੋਗਰਾਮ ਸ਼ੁਰੂ ਹੋ ਜਾਣੇ ਪਹਿਲੇ ਨਰਾਤੇ ਦੇ ਵਿੱਚ। ਸਭ ਤੋਂ ਪਹਿਲਾਂ ਸਾਡੇ ਸ਼ੁਰੂ ਹੋਣਾ ਹੈ ਹਵਨ, ਉਸ ਤੋਂ ਬਾਅਦ ਅਸੀਂ ਕਰਾਂਗੇ ਭੂਮੀ ਪੂਜਨ ਅਤੇ ਉਸ ਤੋਂ ਬਾਅਦ ਅਸੀਂ ਕਰਾਂਗੇ ਝੰਡੇ ਦੀ ਰਸਮ। ਇਸ ਪ੍ਰੋਗਰਾਮ ਤੋਂ ਬਾਅਦ 4 ਤਰੀਕ ਨੂੰ ਸਾਡੀ ਵਿਧੀਵਤ ਰਾਤਰੀ ਰਾਮਲੀਲਾ 8:30 ਵਜੇ ਦੇਵੀ ਤਲਾਬ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ 8:30 ਤੋਂ ਲੈ ਕੇ ਤਕਰੀਬਨ 11:30 ਵਜੇ ਤੱਕ ਹਰੀ ਇੱਛਾ ਤੱਕ ਚੱਲੇਗੀ। 13 ਤਰੀਕ ਨੂੰ ਭਰਤ ਮਿਲਾਪ ਦੇ ਉੱਤੇ ਸਮਾਪਨ ਕਰਦੇ ਹਾਂ ਅਸੀਂ। ਉਸ ਦਿਨ ਸਨਮਾਨ ਸਮਾਰੋਹ ਅਤੇ ਸਾਡਾ ਬੱਚਿਆਂ ਦਾ ਸਨਮਾਨ ਹੁੰਦਾ ਆ ਅਤੇ ਨਾਲ ਹੀ ਉਸ ਦਿਨ ਭਰਤ ਮਿਲਾਪ ਹੁੰਦਾ।
ਨਕੋਦਰ ਨਿਵਾਸੀਆਂ ਨੂੰ ਬਹੁਤ ਵੱਡੀ ਉਮੀਦ ਦੇ ਨਾਲ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਇੰਨੇ ਸਾਲਾਂ ਤੋਂ ਸਾਡਾ ਸਹਿਯੋਗ ਦਿੱਤਾ ਆ, ਇਸ ਸਾਲ ਵੀ ਸਾਨੂੰ ਸਹਿਯੋਗ ਦਿਓ, ਤਾਂ ਜੋ ਅਸੀਂ ਪ੍ਰਭੂ ਰਾਮ ਦਾ ਜਿਹੜਾ ਚਰਿੱਤਰ ਆ, ਜਿਹੜਾ ਅਸੀਂ ਇਹਨਾਂ ਛੋਟਿਆਂ ਬੱਚਿਆਂ ਦੇ ਥਰੂ ਤੁਹਾਡੇ ਵਿੱਚ ਪਹੁੰਚਾਉਣਾ ਚਾਹੁੰਦੇ ਹਾਂ। ਸੱਚਾਈ ਦੀ ਜਿੱਤ ਹਮੇਸ਼ਾ ਹੀ ਬੁਰਾਈ ਦੇ ਉੱਪਰ ਨਜ਼ਰ ਆਈ ਹੈ। ਉਸ ਦੀ ਹੀ ਲੀਲਾ ਨੂੰ ਕਰਦੇ ਕਰਦਿਆਂ ਛੋਟੇ ਛੋਟੇ ਬੱਚਿਆਂ ਦੇ ਕਲਾਕਾਰਾਂ ਦੇ ਥਰੂ ਅਸੀਂ ਇਹ ਚਾਹੁੰਦੇ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਕਿ ਪ੍ਰਭੂ ਰਾਮ ਸਾਡੇ ਅਰਾਧਿਆ ਸੀਗੇ, ਅਰਾਧਿਆ ਰਹਿਣਗੇ ਹਮੇਸ਼ਾ ਹੀ। ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਪਰ ਜੋ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਅਸੀਂ ਸਾਰਾ ਸਮਾਜ ਉਹਨਾਂ ਦੇ ਨਾਲ ਚੱਲਾਂਗੇ। ਅੱਜ ਬੜੇ ਅਸੀਂ ਵਡਭਾਗੀ ਹਾਂ ਕਿ ਮੇਰੇ ਵੀਰ ਛੋਟੇ ਸ਼੍ਰੀ ਮੁਨੀਸ਼ ਧੀਰ ਜੀ, ਜਿਹੜੇ ਜ਼ਿਲ੍ਹਾ ਦਕਸ਼ਣੀ ਜਲੰਧਰ ਦਿਹਾਤੀ ਬੀਜੇਪੀ ਦੇ ਪ੍ਰਧਾਨ ਵੀ ਨੇ ਤੇ ਨਾਲ ਪੰਜਾਬ ਸਟੇਟ ਗੌਰਮੈਂਟ ਦੇ, ਪੰਜਾਬ ਸਟੇਟ ਬੀਜੇਪੀ ਦੇ ਸਪੋਕਸਮੈਨ ਨੇ, ਅੱਜ ਵਿਸ਼ੇਸ਼ ਤੌਰ ਤੇ ਸਾਡੇ ਕੋਲ ਇੱਥੇ ਆਏ। ਅਸੀਂ ਅੱਜ ਜਿਹੜਾ ਰਾਮਲੀਲਾ ਦਾ ਕਾਰਡ ਰਿਲੀਜ਼ ਕਰ ਰਹੇ, ਲੋਕਾਰਪਣ ਕਰ ਰਹੇ ਉਹਨਾਂ ਦਾ, ਅੱਜ ਇਹਨਾਂ ਦੇ ਹੱਥੋਂ ਹੀ ਕਰਵਾ ਰਹੇ ਹਾਂ। ਬਹੁਤ ਬਹੁਤ ਇਹਨਾਂ ਤੋਂ ਉਮੀਦਾਂ ਨੇ ਸਾਨੂੰ। ਬਹੁਤ ਬਹੁਤ ਆਭਾਰ। ਜੈ ਸ਼੍ਰੀ ਰਾਮ।
ਜੈ ਸ਼੍ਰੀ। ਹਾਂਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸ਼੍ਰੀ ਗੁਰੂ ਕਲਾ ਮੰਚ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਆਪਣੇ ਪੂਰੇ ਪਰਿਵਾਰ ਵੱਲੋਂ, ਆਪਣੇ ਨੌਰੇ ਰਾਮ ਧੀਰ ਪਰਿਵਾਰ ਵੱਲੋਂ, ਆਪਣੇ ਸਮੁੱਚੀ ਬੀਜੇਪੀ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਕਿ 34 ਸਾਲ, ਜਿੱਦਾਂ ਪ੍ਰਾਸ਼ਰ ਸਾਹਿਬ ਨੇ ਦੱਸਿਆ ਕਿ 34ਵੀਂ ਇਹ ਜਿਹੜੀ ਹੈ ਗੁਰੂ ਕਲਾ ਮੰਚ ਵੱਲੋਂ ਜਿਹੜੀ ਇਹ ਕਰਾਉਣ ਜਾ ਰਹੇ ਹੈ ਰਾਮਲੀਲਾ। ਮਤਲਬ ਇਹ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਲੀਲਾ ਹੈ, ਇਹ ਸਾਡੇ ਲਈ ਬੜਾ ਵੱਡਾ ਇੱਕ ਸੰਦੇਸ਼ ਹਰ ਸਾਲ ਸਾਨੂੰ ਦਿੰਦੀ ਹੈ ਔਰ ਸਦੀਆਂ ਸਦੀਆਂ ਤੋਂ ਇਹ ਦਿੰਦੀ ਆ ਰਹੀ ਹੈ ਕਿ ਮਰਿਆਦਾ 'ਚ ਰਹਿਣਾ ਕਿੱਦਾਂ ਔਰ ਮਰਿਆਦਾ ਨਿਭਾਉਣੀ ਕਿੱਦਾਂ। ਇਹ ਪ੍ਰਭੂ ਸ਼੍ਰੀ ਰਾਮ ਹੀ ਹੈ ਮਰਿਆਦਾ ਪੁਰਸ਼ੋਤਮ, ਜਿਹੜੇ ਸਾਨੂੰ ਇੱਕ ਪਰਿਵਾਰ ਦੇ ਵਿੱਚ ਮਰਿਆਦਿਤ ਹੋਣ ਦੀ, ਇੱਕ ਅਨੁਸ਼ਾਸਨ ਦੇ ਵਿੱਚ ਰਹਿਣ ਦੀ ਸਾਨੂੰ ਸਿੱਖਿਆ ਦਿੰਦੇ ਨੇ। ਸਾਨੂੰ ਉਹਨਾਂ ਦੀ ਸਿੱਖਿਆ 'ਤੇ ਚੱਲਣਾ ਚਾਹੀਦਾ। ਔਰ ਸਾਰੀ ਜਿਹੜੀ ਗੁਰੂ ਕਲਾ ਮੰਚ ਦਾ ਅਸੀਂ ਆਭਾਰ ਪ੍ਰਗਟ ਕਰਦੇ ਹਾਂ ਆਪਣੇ ਪਰਿਵਾਰਾਂ ਵੱਲੋਂ, ਸਾਰਿਆਂ ਵੱਲੋਂ, ਕਿ ਇੰਨੇ ਸਾਲਾਂ ਤੋਂ ਜਿਹੜਾ ਇਹ ਸਾਰਾ ਇੱਕ ਪਰਿਵਾਰ ਇਕਜੁੱਟ ਹੋ ਕੇ, ਪ੍ਰਾਸ਼ਰ ਸਾਹਿਬ, ਅਨਿਲ ਜੀ, ਅਰੁਣ ਜੀ, ਅਮਿਤ ਜੀ, ਸਾਡੇ ਗੁਪਤਾ ਜੀ, ਪ੍ਰਾਸ਼ਰ ਜੀ, ਇਹ ਸਾਰੀ ਜਿਹੜੀ ਟੀਮ ਹੈ, ਇਹ ਸਾਰੀ ਇੱਕ ਮਾਲਾ ਦੇ ਉਹ ਕੀਮਤੀ ਮੋਤੀ ਹੈ ਜਿਹੜੇ ਹਰੇਕ ਨੂੰ ਸੰਜੋਣ ਲਈ ਹਰ ਸਾਲ ਨਿਰਪੱਖ ਹੋ ਕੇ ਮਿਹਨਤ ਕਰਦੇ। ਸੋ ਅਸੀਂ ਉਸ ਮਿਹਨਤ ਨੂੰ ਚਾਰ ਚੰਦ ਲਾਉਣ ਲਈ ਸਾਨੂੰ ਵੀ ਆਪਣਾ ਆਪਣਾ ਸਭ ਨੂੰ ਜਿੰਨਾ ਹੋਵੇ ਸਾਨੂੰ ਯੋਗਦਾਨ ਦੇਣਾ ਚਾਹੀਦਾ। ਬਹੁਤ ਵੱਡੀ, ਬਹੁਤ ਅੱਛੀ ਗੱਲ ਹੈ ਕਿ ਸਾਡੇ ਨਕੋਦਰ ਨੂੰ ਔਰ ਦੇਵੀ ਤਲਾਬ ਮੰਦਿਰ ਦੇ ਵਿੱਚ ਖੜ੍ਹ ਕੇ ਸਾਨੂੰ ਇਹ ਆਸ਼ੀਰਵਾਦ ਮਿਲਦਾ, ਕਿਰਪਾ ਮਿਲਦੀ ਹੈ ਪ੍ਰਭੂ ਸ਼੍ਰੀ ਰਾਮ ਦੀ। ਹਰ ਸਾਲ ਜਿਹੜੇ ਸਾਡੇ ਪਾਤਰ ਬਣਦੇ ਆ, ਇਹ ਫਿਜ਼ੀਕਲ ਐਕਟੀਵਿਟੀ ਵੀ ਹੈ ਔਰ ਅੱਛਾ ਮੈਸੇਜ ਵੀ ਹੈ ਸਮਾਜ ਲਈ ਕਿ ਸਾਨੂੰ ਨਾਟਕਾਂ ਦੇ ਵਿੱਚੋਂ ਮੇਰੇ ਗ੍ਰੈਂਡਫਾਦਰ, ਮੇਰੇ ਬਾਊ ਜੀ ਲਾਲਾ ਨੌਰੇ ਰਾਮ ਧੀਰ ਜੀ ਵੀ ਮੰਚ ਦੇ ਉੱਤੇ ਪਰਫੋਰਮ ਕਰਦੇ ਰਹੇ ਆ। ਸਾਨੂੰ ਸੁਣਦਾ, ਮੈਂ ਤਾਂ ਉਦੋਂ ਬਹੁਤ ਛੋਟਾ ਸੀ, ਸ਼ਾਇਦ ਨਹੀਂ ਵੀ ਹੋਊਗਾ ਤਾਂ ਉਦੋਂ ਦੀ ਗੱਲ ਹੈ।
ਪਰ ਉਦੋਂ ਤੋਂ ਲੈ ਕੇ ਜਿਹੜਾ ਇਹ ਮੰਚ ਚੱਲਦੇ ਆ ਰਹੇ, ਕਿਸੇ ਨਾ ਕਿਸੇ ਯੋਜਨਾ ਦੇ ਨਾਲ, ਕਿਸੇ ਅੰਦਰ ਉਤਸ਼ਾਹ ਦੇ ਨਾਲ ਹੀ ਚੱਲਦੇ ਹੈ। ਸੋ ਅੱਜ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਗੁਰੂ ਕਲਾ ਮੰਚ ਨੇ ਆਪਣੀ ਉਸ ਮਿਹਨਤ ਨੂੰ, ਉਸ ਕਿਰਦਾਰ ਨੂੰ ਬਰਕਰਾਰ ਰੱਖਿਆ। ਇਹਨਾਂ ਲਈ ਸ਼ੁਭ ਇੱਛਾਵਾਂ, ਸਾਰੇ ਪਰਿਵਾਰ ਲਈ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ। ਪ੍ਰਭੂ ਸ਼੍ਰੀ ਰਾਮ ਦੇ, ਜਾਨਕੀ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਸਾਰੇ ਨਕੋਦਰ ਨਿਵਾਸੀਆਂ ਤੇ, ਹਿੰਦੁਸਤਾਨੀਆਂ ਤੇ, ਸਾਰੇ ਸਨਾਤਨ ਧਰਮ ਦੇ ਉੱਪਰ, ਸਾਰੇ ਧਰਮੀਆਂ ਦੇ ਉੱਪਰ ਆਪਣੀ ਕਿਰਪਾ ਬਰਸਾਏ ਰੱਖਣ ਔਰ ਇਸੇ ਤਰ੍ਹਾਂ ਹੀ ਇਹ ਯੁੱਗਾਂ ਤੱਕ, ਆਉਣ ਵਾਲੇ ਯੁੱਗਾਂ ਤੱਕ ਅਸੀਂ ਕਾਮਨਾ ਕਰੀਏ ਕਿ ਆਉਣ ਵਾਲੇ ਯੁੱਗਾਂ ਤੱਕ ਵੀ ਇਹ ਮੈਸੇਜ ਇਸੇ ਤਰ੍ਹਾਂ ਹੀ ਜਾਂਦਾ ਰਹੇ। ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਲੀਲਾ ਇਸੇ ਤਰ੍ਹਾਂ ਹੀ ਇਸੇ ਜੰਜ ਘਰ ਦੇ ਵਿੱਚ ਇਸੇ ਤਰ੍ਹਾਂ ਹੁੰਦੀ ਰਹੇ। ਔਰ ਇੱਕ ਇੱਕ ਪਾਤਰ ਦਾ ਬਹੁਤ ਬਹੁਤ ਆਭਾਰ, ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਗੁਰੂ ਕਲਾ ਮੰਚ ਵੱਲੋਂ 34ਵੀਂ ਰਾਮਲੀਲਾ ਕਰਾਈ ਜਾ ਰਹੀ ਹੈ ਔਰ ਜਿੱਦਾਂ ਸਾਰਿਆਂ ਨੇ ਦੱਸਿਆ ਕਿ ਬੜਾ ਪੁਰਾਣਾ ਮੰਚ ਆ, ਜਿੱਥੇ ਪਦ ਅਧਿਕਾਰੀ ਇਸ ਮੰਚ ਦੇ ਜਿਹੜੇ ਆ ਉਹ ਵਧਾਈ ਦੇ ਪਾਤਰ ਨੇ ਤੇ ਸ਼ਰਮਾ ਬੰਧੂ ਸਾਡੇ ਭਰਾ ਜਿਹੜੇ ਇਹਨੂੰ ਚਲਾ ਡਾਇਰੈਕਟ ਕਰ ਰਹੇ ਆ ਔਰ ਪੂਰਾ ਸਮਾਂ ਜਿਹੜਾ ਇਹਨੂੰ ਦੇ ਰਹੇ ਆ। ਕੋਈ ਵੀ ਰਵਾਇਤ, ਕੋਈ ਵੀ ਉਤਸਵ ਤਾਂ ਕਾਮਯਾਬ ਆ ਜੇ ਆਪਾਂ ਅਗਲੀ ਜਨਰੇਸ਼ਨ 'ਚ ਪਹੁੰਚਾ ਸਕੀਏ। ਜਿੱਦਾਂ ਮਨੀਸ਼ ਜੀ ਨੇ ਗੱਲ ਦੱਸੀ ਆ ਵੀ ਹੁਣ ਛੋਟੇ ਛੋਟੇ ਬੱਚੇ ਆ, ਮੈਂ ਦੇਖ ਰਿਹਾ 5 ਸਾਲ ਦੇ, 7 ਸਾਲ ਦੇ, ਉਹ ਵੀ ਬੱਚੇ ਲੱਗੇ ਹੋਏ ਆ ਔਰ 34 ਸਾਲਾਂ ਤੋਂ ਸੇਮ ਭੂਮਿਕਾ ਦੇ ਵਿੱਚ ਲੋਕ ਕੰਮ ਕਰ ਰਹੇ ਆ ਤੇ ਸਾਡੀ ਸਫਲਤਾ ਹੈ ਹੀ, ਸਫਲਤਾ ਅੱਗੇ ਜ਼ਿਆਦਾ ਵਾ ਕਿ ਜਿਹੜੇ ਸਾਰਾ ਪੂਰੇ ਸ਼ਹਿਰ ਨੂੰ ਖੁੱਲ੍ਹਾ ਨਿਮੰਤਰਣ ਆ, ਕੋਈ ਰੋਕ ਟੋਕ ਨਹੀਂ ਗੀ, ਨਾਨ ਪੋਲੀਟੀਕਲ ਮੰਚ ਆ ਸਾਡਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਸ਼ਾਮ ਨੂੰ ਆਪਾਂ ਆਪਣੇ ਬੱਚਿਆਂ ਨੂੰ ਰਾਮਲੀਲਾ ਦਿਖਾਈਏ। ਸਾਡੇ ਘਰੇ ਰਾਮ ਲਕਸ਼ਮਣ ਤਾਂ ਹੀ ਜਨਮ ਲੈਣਗੇ ਜੇ ਅਸੀਂ ਆਪਣੇ ਬੱਚਿਆਂ ਨੂੰ ਰਾਮਲੀਲਾ ਦਿਖਾਵਾਂਗੇ ਤੇ ਰਾਤਰੀ ਤੁਹਾਡੇ ਲਈ ਉਪਰਾਲਾ ਵਾ ਤੇ ਸਫਲਤਾ ਹੋ ਹੀ ਜਾਣੀ ਆ। ਭਗਵਾਨ ਦਾ ਕੰਮ ਆ, ਈਸ਼ਵਰੀਆ ਕਾਰਿਆ, ਸਫਲਤਾ ਹੋਣਾ ਹੀ ਆ, ਪਰ ਜੇ ਤੁਸੀਂ ਵੀ ਆ ਕੇ ਪਹੁੰਚੋਗੇ ਸਾਰੇ ਜਾਣੇ ਤੇ ਤੁਹਾਡਾ ਵੀ ਜਿਹੜਾ ਵਾ ਜੀਵਨ ਉਹ ਸਫਲ ਹੋਣਾ। ਧੰਨਵਾਦ।
ਜੈ ਸ਼੍ਰੀ ਰਾਮ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ, ਜਿਸ ਦਿਨ ਸ਼੍ਰੀ ਗੁਰੂ ਕਲਾ ਮੰਚ ਰਜਿਸਟਰ ਰਾਤਰੀ ਰਾਮਲੀਲਾ ਦੇ ਦਫ਼ਤਰ ਦੇ ਵਿੱਚ ਜਿਹੜਾ ਉਪਚਾਰਿਕ ਕਾਰਡ ਹੈ, ਆਮੰਤਰਣ ਪੱਤਰ ਹੈ, ਉਹ ਜਾਰੀ ਕੀਤਾ ਜਾ ਰਿਹਾ ਹੈ। ਮੈਂ ਅੱਜ ਇਹ ਕਹਿਣ 'ਤੇ ਗੁਰੇਜ਼ ਨਹੀਂ ਕਰਾਂਗਾ ਕਿ ਜਿਸ ਤਰ੍ਹਾਂ ਸਾਡੇ ਵੀਰ ਮਨੀਸ਼ ਧੀਰ ਜੀ ਨੇ ਕਿਹਾ ਕਿ ਮੇਰੇ ਦਾਦਾ ਜੀ ਇਸ ਮੰਚ ਦੇ ਉੱਤੇ ਕਿਸੇ ਟਾਈਮ 'ਤੇ ਆਪਣਾ ਚਰਿੱਤਰ, ਆਪਣਾ ਕਿਰਦਾਰ ਪ੍ਰਭੂ ਰਾਮ ਦਾ ਨਿਭਾਉਂਦੇ ਹੁੰਦੇ ਸੀ। ਇਹ ਕਿਸੇ ਨੂੰ ਭੁੱਲਿਆ ਹੋਇਆ ਨਹੀਂ। ਸ਼ਹਿਰ ਨਿਵਾਸੀ ਬੜੀ ਭਲੀ ਭਾਂਤੀ ਜਾਣਦੇ ਨੇ ਕਿ ਨੌਰਿਆ ਰਾਮ ਧੀਰ ਐਂਡ ਸੰਸ ਹਮੇਸ਼ਾ ਹੀ ਸੋਸ਼ਲ ਵਰਕ ਦੇ ਵਿੱਚ ਅੱਗੇ ਰਹੇ ਨੇ। ਤੇ ਮੇਰਾ ਵੀਰ ਮਨੀਸ਼ ਧੀਰ ਜੀ ਅੱਜ ਬੜੀ ਬੁਲੰਦੀ 'ਤੇ ਨੇ, ਜਿਹੜੇ ਕਿ ਬੀਜੇਪੀ ਜਲੰਧਰ ਦੱਖਣੀ ਦੇ ਪ੍ਰਧਾਨ ਵੀ ਨੇ, ਬੀਜੇਪੀ ਪੰਜਾਬ ਦੇ ਸਪੋਕਸਮੈਨ ਵੀ ਨੇ। ਪ੍ਰਭੂ ਰਾਮ ਨੇ ਇਹਨਾਂ ਦੇ ਉੱਤੇ ਬਹੁਤ ਵੱਡੀ ਕਿਰਪਾ ਕੀਤੀ ਹੋਈ ਹੈ। ਇਹ ਹਰ ਸਾਲ ਸਾਡੇ ਸ਼੍ਰੀ ਗੁਰੂ ਕਲਾ ਮੰਚ ਨੂੰ ਵੱਧ ਚੜ੍ਹ ਕੇ ਤਨ ਮਨ ਧਨ ਤੋਂ ਸਹਿਯੋਗ ਦਿੰਦੇ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇੱਥੇ ਅੱਜ ਜਿਹੜੇ ਵੀ ਪਤਵੰਤੇ ਸੱਜਣ ਮੇਰੇ ਛੋਟੇ ਜਿਹੇ ਮੈਸੇਜ ਦੇ ਉੱਤੇ, ਬੜਾ ਸ਼ੋਰਟ ਟਾਈਮ ਦਾ ਇਹ ਮੈਸੇਜ ਸੀਗਾ, ਪਹੁੰਚੇ ਨੇ, ਮਨੀਸ਼ ਭਾਰਦਵਾਜ ਜੀ, ਮਹੇਸ਼ ਪ੍ਰਾਸ਼ਰ ਜੀ, ਪਵਨ ਗੁਪਤਾ ਜੀ, ਸਾਡੇ ਮੰਚ ਦੇ ਬਹੁਤ ਹੀ ਸੀਨੀਅਰ ਤੇ ਜਿਹੜੇ ਕਿ ਪ੍ਰਭੂ ਦੇ ਚਰਨਾਂ ਨਾਲ ਜੁੜੇ ਹੋਏ ਆਸਥਾ ਦੇ ਨਾਲ ਇਸ ਗੁਰੂ ਕਲਾ ਮੰਚ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਆਭਾਰੀ ਹਾਂ। ਮੇਰੇ ਅੰਕਲ ਵੱਡੇ ਵੀਰ ਸ਼੍ਰੀ ਮਨਮੋਹਨ ਪ੍ਰਾਸ਼ਰ ਜੀ ਅੱਜ ਸਾਡੇ ਵਿੱਚ ਨਹੀਂ, ਉਹਨਾਂ ਦੀ ਜਗ੍ਹਾ ਦੇ ਉੱਤੇ ਹੇਮੰਤ ਪ੍ਰਾਸ਼ਰ ਜੀ ਅੱਜ ਸਾਡੇ ਵਿੱਚ ਮੌਜੂਦ ਨੇ। ਮੈਂ ਇਹਨਾਂ ਸਭ ਦਾ ਇੰਨਾ ਧੰਨਵਾਦੀ ਹਾਂ, ਕਹਿਣ ਦੀ ਹੱਦ ਨਹੀਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸ਼੍ਰੀ ਗੁਰੂ ਕਲਾ ਮੰਚ ਵੱਲੋਂ। ਮੈਂ ਪ੍ਰੈਸ ਵਾਲੇ ਵੀਰਾਂ ਦਾ, ਸੁਰਜੀਤ ਜੀ ਜਾਂ ਢੀਂਗਰਾ ਜੀ ਤਾਂ ਸਾਡੇ ਮੰਚ ਦੇ ਪਾਰਟ ਹੀ ਨੇ, ਹਾਂਜੀ, ਅਤੇ ਏਕਤਾ ਲਹਿਰ ਤੋਂ ਸੰਜੂ ਜੀ, ਜਿਹੜੇ ਨੇ ਕਿ ਹਮੇਸ਼ਾ ਜਦੋਂ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਅੱਜ ਅਸੀਂ ਇਹ ਪ੍ਰੋਗਰਾਮ ਕਰਨਾ ਹੈ ਅਤੇ ਉਹਨਾਂ ਨੇ ਆ ਕੇ ਇੱਥੇ ਸਾਡੀ ਕਵਰੇਜ ਕੀਤੀ ਹੈ, ਬਤੌਰ ਮੈਂਬਰ ਵੀ ਔਰ ਬਤੌਰ ਪੱਤਰਕਾਰ ਵੀ। ਸ਼੍ਰੀ ਗੁਰੂ ਕਲਾ ਮੰਚ ਇਹਨਾਂ ਦਾ ਬਹੁਤ ਹੀ ਆਭਾਰੀ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਨਿਵੇਦਨ ਆ ਕਿ 4 ਤਰੀਕ ਤੋਂ ਲੈ ਕੇ 13 ਤਰੀਕ ਤੱਕ ਦੇਵੀ ਤਲਾਬ ਮੰਦਰ ਜੰਝ ਘਰ ਵਿੱਚ ਆਓ ਔਰ ਪ੍ਰਭੂ ਰਾਮ ਜੀ ਦੀ ਲੀਲਾ ਨੂੰ ਦੇਖੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਨੈਸ਼ਨਲ ਵੇਚਣ ਦੀ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। राम नाम आधार, जिन्हें वो जल में राह बनाते हैं, जिन पर कृपा राम की हो वो पत्थर भी तर जाते हैं। ਰਾਮ ਇੱਕ ਨਾਮ ਨਹੀਂ, ਇੱਕ ਉਹ ਪਰਮਾਤਮਾ ਵੱਲੋਂ ਦਿੱਤਾ ਹੋਇਆ ਸ਼ਬਦ ਜੋ ਕਿ ਯੁਗਾਂ ਯੁਗਾਂ ਤੋਂ ਜਿਨ੍ਹਾਂ ਨੇ ਜਪਿਆ ਉਹ ਤਰ ਗਏ, ਪੱਥਰ ਤਰ ਗਏ, ਇਨਸਾਨ ਵੀ ਤਰ ਗਏ। ਔਰ ਅੱਜ ਵੱਡੇ ਵਧਾਈ ਦੇ ਪਾਤਰ ਸਾਡੇ SHRI GURU KALA MANCH ਦੇ ਸਾਰੇ ਅਹੁਦੇਦਾਰ, ਸਾਰੇ ਪਾਤਰ ਬਣਨ ਵਾਲੇ, ਉਹ ਜਿਨ੍ਹਾਂ ਨੇ ਵੀ ਇਹ ਜ਼ਿੰਮੇਵਾਰੀ ਨਿਭਾਉਣੀ ਹੈ। ਦੇਖੋ, ਇੱਕ 33 ਸਾਲ ਦਾ ਵੱਡਾ ਜਿਹੜਾ ਵਕਫਾ ਹੁੰਦਾ, ਵੱਡਾ ਸਮਾਂ ਹੁੰਦਾ, ਉਹ 33 ਸਾਲ ਆਪਣੇ ਜੀਵਨ ਦੇ ਸ਼੍ਰੀ ਰਾਮ ਜੀ ਦੀ ਕਿਰਪਾ ਹੋਵੇ ਤਾਂ ਫੇਰ ਹੀ ਲੱਗਦੇ ਆ, ਕਿਉਂਕਿ ਅੱਜ ਦਾ ਜਿਹੜਾ ਦੌਰ ਆ ਇਹਦੇ ਵਿੱਚ ਜਿਹੜੀ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਹੈ ਉਹ ਬੜੀ ਘਟਦੀ ਜਾਂਦੀ ਪਈ ਹੈ। ਪਰ ਸ਼੍ਰੀ ਰਾਮ ਜੀ ਦਾ ਜੀਵਨ, ਜਿਨ੍ਹਾਂ ਨੇ ਆਪਣੇ ਬਾਪ ਦੀ ਸ਼ਬਦ ਦੀ ਮਰਿਆਦਾ ਨੂੰ ਰੱਖਦੇ ਹੋਏ ਜਿਹੜਾ ਰਾਜ ਪਾਟ ਛੱਡ ਕੇ ਜੰਗਲਾਂ ਦੇ ਵਿੱਚ ਬਨਵਾਸ ਕੱਟਿਆ ਸੀ, ਭਰਾਵਾਂ ਦੀ ਮਰਿਆਦਾ ਨੂੰ ਤੱਕਦੇ ਹੋਏ ਜਿਹੜਾ ਪੂਰਾ ਆਪਣਾ ਜੀਵਨ ਆ ਆਪਣੇ ਪਰਿਵਾਰ ਲਈ ਔਰ ਆਪਣੇ ਸਮਾਜ ਲਈ ਲਾਇਆ ਸੀ। ਸੋ ਇਹ ਜਿਹੜਾ ਮੰਚਨ ਆ ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਇੱਕ ਸਿੱਖਿਆ ਦਾ ਸੰਦੇਸ਼ ਹੈ। ਸੋ ਨਕੋਦਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਸਾਰੇ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜੇ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸਨਾਤਨ ਧਰਮ ਆ ਬਚਿਆ ਰਹੇ, ਤੇ ਦੱਸਣਾ ਬਹੁਤ ਜ਼ਰੂਰੀ ਹੈ। ਔਰ ਇਹਦੇ ਨਾਲ ਦੀ ਨਾਲ ਇੱਕ ਵੱਡਾ ਮੈਸੇਜ, ਕਿਉਂਕਿ ਸ਼੍ਰੀ ਰਾਮ ਜੀ ਦਾ ਜਨਮ ਹਮੇਸ਼ਾ ਜਾਤ ਪਾਤ ਤੋਂ ਉੱਪਰ ਉੱਠ ਕੇ ਰਿਹਾ। ਇੱਕ 2 ਤਰੀਕ ਨੂੰ ਸਾਰਿਆਂ ਨੇ ਸਮਾਂ ਦੇਣਾ। ਸ਼੍ਰੀ ਰਾਮ ਤੀਰਥ ਜੀ ਤੋਂ ਇੱਕ ਪਵਿੱਤਰ ਜੋਤ, ਜਿਹੜੀ ਅਖੰਡ ਜੋਤ ਆ, ਉਸ ਉਪਲਕਸ਼ ਦੇ ਵਿੱਚ ਸ਼੍ਰੀ ਰਾਮ ਤੀਰਥ ਜੀ ਤੋਂ ਅਸੀਂ ਲੈ ਕੇ ਸਾਰੇ ਸਾਡੇ ਕਲੱਬ ਦੇ ਮੈਂਬਰ ਆਉਣਗੇ ਔਰ ਜਿਹੜੀ ਉਹ ਪੂਰੀ ਸਥਾਪਤ ਇੱਥੇ ਜਿੰਨਾ ਚਿਰ ਅਸੀਂ ਰਾਮਲੀਲਾ ਦਾ ਮੰਚਨ ਹੋਏਗਾ ਅਸੀਂ ਕਰਾਂਗੇ। ਅਤੇ ਉਹਦੇ ਵਿੱਚ ਸਾਰੇ ਸਮਾਜ ਨੂੰ ਖੁੱਲ੍ਹਾ ਸੱਦਾ ਆ ਕਿ ਇਹ ਜਿਹੜਾ ਸਾਡਾ ਕਾਰਜਕ੍ਰਮ ਆ, ਇਹ ਕਿਸੇ ਇੱਕ ਵਿਸ਼ੇਸ਼ ਜਾਤੀ ਦਾ ਨਹੀਂ, ਇਹ ਸਾਰੇ ਧਰਮ ਦਾ, ਜਿਹੜਾ ਸਨਾਤਨ ਧਰਮ ਦਾ ਆ, ਸਾਰਿਆਂ ਦਾ ਕਾਰਜਕ੍ਰਮ ਔਰ ਸਾਰਿਆਂ ਨੇ ਇਹਦੇ ਵਿੱਚ ਹਿੱਸਾ ਲੈਣਾ। ਮੈਂ ਖੁੱਲ੍ਹਾ ਸੱਦਾ ਸਾਡੇ ਪ੍ਰਧਾਨ ਪਰਾਸ਼ਰ ਜੀ ਵੱਲੋਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਵਾਰੀ ਫਿਰ ਉਹ ਵੀ ਖੁੱਲ੍ਹਾ ਜਿਹੜਾ ਸੱਦਾ ਸਾਰੇ ਸਮਾਜ ਨੂੰ ਦੇਣ, ਇਹ ਮੇਰੀ ਉਹਨਾਂ ਅੱਗੇ ਗੁਜ਼ਾਰਿਸ਼ ਹੈ। ਸੁਰੇਸ਼ ਪਰਾਸ਼ਰ ਜੀ।
ਵੇਦ ਸਾਹਿਬ, ਬਿਲਕੁਲ ਸਹੀ ਹੈ ਗੱਲ ਕਿ ਨਕੋਦਰ ਨਿਵਾਸੀ ਹੀ ਨਹੀਂ, ਹੋਰ ਨੇੜੇ ਤੇੜੇ ਦੇ ਕੋਈ ਵੀ ਲੋਕ ਜਿਹੜੇ ਪ੍ਰਭੂ ਨਾਮ ਦੇ ਆਸਥਾ ਰੱਖਦੇ ਨੇ, ਉਹ ਇੱਥੇ ਆਉਣ ਤੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਮੈਂ ਆਪਣੇ ਸਾਰੇ ਸਾਥੀਆਂ ਵੱਲੋਂ ਮਨੀਸ਼ ਜੀ ਦਾ, ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅਸੀਂ ਆਏ ਸਾਰੇ ਪਤਵੰਤਿਆਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜੈ ਕਰਾਏ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈ ਸੀਤਾਰਾਮ, ਜੈ ਸੀਤਾਰਾਮ, ਜੈ ਸੀਤਾਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਜੈ ਕਰਾਏ ਵੀਰ ਬਜਰੰਗੀ। ਹਰ ਹਰ ਮਹਾਦੇਵ।
धर्म की जय हो, अधर्म का नाश हो, प्राणियों में सद्भावना हो, विश्व का कल्याण हो, गौ माता की जय हो, भारत माता की जय हो। जय कराए वीर बजरंगे।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਜੈ ਸੀਤਾਰਾਮ, ਜੈ ਜੈ ਸੀਤਾਰਾਮ, ਜੈ ਜੈ ਸੀਤਾਰਾਮ।